ਪਾਲੀ ਸੂਪ ਦਾ ਘੱਗਰਾ ਸਵਾਦ ਹੋ ਜੂਗੀ ਤਨ ਤਨ ਵੇ ਚੀਚਾ ਲੱਕ ਮਿਣ ਲੈ ਗੜਵੇ ਵਰਗੀ ਰਨ ਵੇ ਚੀਚਾ ਲੱਕ ਮਿਣ ਲੈ ਗੜਵੇ ਵਰਗੀ ਰਨ ਵੇ ਚੀਚਾ ਲੱਕ ਮਿਣ ਲੈ।
ਟਿੰਡ ਖੂਹ ਦੀ ਵਾਂਗੂ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ। ਗੱਲ ਕਰ ਰਹੇ ਹਾਂ ਉਸ ਅਮਰ ਗਾਇਕ ਅਮਰ ਸਿੰਘ ਚਮਕੀਲਾ ਦੀ। ਦੋਸਤੋ, ਦੱਸ ਦਈਏ ਕਿ ਅਮਰ ਸਿੰਘ ਚਮਕੀਲਾ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਸਾਡੇ ਕੋਲੋਂ ਸਦਾ ਲਈ ਵਿਛੜ ਗਏ। ਜਿਵੇਂ ਉਹਨਾਂ ਦੇ ਉਸਤਾਦ ਸੁਰਿੰਦਰ ਸਿੰਘ ਦਾ ਜੀ ਦਾ ਗੀਤ ਜਿਹੜਾ ਉਹ ਬੜਾ ਮਸ਼ਹੂਰ ਹੋਇਆ, ਮੜੀਆਂ ਤੇ ਮੇਲੇ ਲੱਗਦੇ ਲੋਕੀ ਨਾਂ ਲੈਂਦੇ ਨੇ। ਅੱਜ ਦੇਖਦੇ ਹਾਂ ਤੁਸੀਂ ਕਿ ਪਿੰਡ ਦੁੱਗਰੀ ਲੁਧਿਆਣਾ ਦੇ ਨਜ਼ਦੀਕ ਪੈਂਦਾ, ਜਿੱਥੋਂ ਦੀ ਮੇਰੇ ਪਿੱਛੇ ਤੁਸੀਂ ਦੇਖਦੇ ਹੋ ਸ਼ਮਸ਼ਾਨ ਘਾਟ ਵੀ ਜਿਹੜੀ ਆ ਉਹ ਨਜ਼ਰ ਆ ਰਹੀ ਆ, ਤੇ ਇਧਰਲੇ ਪਾਸੇ ਜਿਹੜਾ ਬੈਕ ਸਾਈਡ ਤੇ ਅਮਰ ਸਿੰਘ ਚਮਕੀਲਾ ਅਤੇ ਬੀਬੀ ਅਮਰਜੋਤ ਜੀ ਉਹਨਾਂ ਦੀ ਸਮਾਧ ਬਣੀ ਹੋਈ ਆ। ਸਾਰਾ ਇਸ ਟਾਈਮ ਪੱਕਾ ਆ। ਛੱਤੀ ਸਾਲ ਪਹਿਲਾਂ ਦੀ ਘਟਨਾ ਆ। ਛੱਤੀ ਸਾਲ ਦੇ ਵਿੱਚ ਬੜਾ ਕੁਝ ਜਿਹੜਾ ਆ ਉਹ ਡਿਵੈਲਪ ਹੋ ਗਿਆ, ਹਾਲਾਤ ਬਦਲ ਗਏ। ਤੁਸੀਂ ਪੰਜ ਸਾਲ ਸਾਲ ਦੇ ਵਿੱਚ ਦੇਖੋ ਕਿੰਨਾ ਕੁਝ ਬਦਲ ਗਿਆ, ਵਿਕਾਸ ਕਿੰਨਾ ਹੋਇਆ ਹੈ ਦੇਸ਼ ਦਾ। ਪਰ ਇਹ ਤਾਂ ਗੱਲ ਜਿਹੜੀ ਆ ਛੱਤੀ ਸਾਲ ਪਹਿਲਾਂ ਦੀ ਆ। ਛੱਤੀ ਸਾਲ ਪਹਿਲਾਂ ਇੱਥੇ ਕਿਹੋ ਜਿਹੇ ਹਾਲਾਤ ਹੋਣਗੇ? ਅੱਜ ਤਰ੍ਹਾਂ ਤਰ੍ਹਾਂ ਦੇ ਲੋਕ ਆਏ ਆ, ਤਰ੍ਹਾਂ ਤਰ੍ਹਾਂ ਦੇ ਅਹ, ਜਿਹੜੇ ਆ ਉਹ ਅਹ, ਵੱਖ-ਵੱਖ ਢੰਗ ਦੇ ਨਾਲ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਜੀ ਨੂੰ ਸ਼ਰਧਾਂਜਲੀਆਂ ਭੇਟ ਕਰ ਰਹੇ ਆ, ਸ਼ਰਧਾ ਦੇ ਨਾਲ ਮੱਥਾ ਟੇਕ ਰਹੇ ਆ, ਧੂਪ ਬੱਤੀਆਂ ਅਗਰਬੱਤੀਆਂ ਜਿਹੜੀਆਂ ਚੱਲ ਰਹੀਆਂ ਤੇ ਵੱਖ-ਵੱਖ ਢੰਗ ਦੇ ਨਾਲ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ, ਉਹ ਤੁਹਾਨੂੰ ਦਿਖਾਣੇ ਆ, ਇੱਕ ਪੇਸ਼ ਕਰਾਂਗੇ। ਅੱਜ ਦਾ ਤੁਹਾਨੂੰ ਜਿਹੜਾ ਬਰਸੀ ਮੌਕੇ ਅਹ ਜਿਹੜੀਆਂ ਸ਼ਰਧਾਂਜਲੀਆਂ ਭੇਟ ਕੀਤੀਆਂ ਬੀਬੀ ਜੀ ਗਾਉਂਦੇ ਆ ਜਾਂ ਜਿਹੜੇ ਉਹਨਾਂ ਦੇ ਵਾਲੇ ਆ, ਉਹ ਕਿਵੇਂ ਉਹਨਾਂ ਨੂੰ ਵੱਖ-ਵੱਖ ਢੰਗ ਦੇ ਨਾਲ ਸ਼ਰਧਾਂਜਲੀ ਭੇਟ ਕਰਦੇ ਆ। ਆਓ ਤੁਹਾਨੂੰ ਦੁ- ਦਿਖਾਉਂਦੇ ਆ ਪਿੰਡ ਦੁੱਗਰੀ ਦੇ ਸ਼ਮਸ਼ਾਨ ਘਾਟ ਤੋਂ।
ਪੁੱਛੀ ਤਾਂ ਸਹੀ, ਪੁੱਛੀ ਤਾਂ ਸਹੀ ਨੀ ਨਨਾਣੇ ਤੇਰੇ ਵੀਰ ਨੂੰ, ਰਾਤ ਦਾ ਨਾ ਬੋਲੇ ਮੇਰੇ ਨਾਲ। ਪਤਾ ਨੀ ਨਨਾਣੇ ਉਹਨੂੰ ਗੁੱਸਾ ਕਿਹੜੀ ਗੱਲ ਦਾ, ਹਰ ਗੱਲ ਦੇਵੇ ਮੈਨੂੰ ਗਾਲ, ਰਾਤ ਦਾ ਨਾ ਬੋਲੇ ਮੇਰੇ ਨਾਲ। ਹੱਥ ਕਾਲਜੇ ਰੱਖੀ ਨਣਦੇ, ਡਿੱਗੀ ਨੀ ਮੈਂ ਚੱਕੀ ਨਣਦੇ। ਹੱਥ ਕਾਲਜੇ ਰੱਖੀ ਨਣਦੇ, ਡਿੱਗੀ ਨੀ ਮੈਂ ਚੱਕੀ ਨਣਦੇ। ਖਿੰਡ ਗਏ ਨੇ ਵਾਲ ਮੇਰੀ ਗੁੱਤ ਸਾਰੀ ਖੁੱਲ ਗਈ, ਹੁੰਦੀ ਮੈਂ ਤਾਂ ਜਾਵਾਂ ਨੀ ਨਟਾਲ।
ਰਾਤ ਦਾ ਨਾ ਬੋਲੇ ਮੇਰੇ ਨਾਲ, ਰਾਤ ਦਾ ਨਾ ਬੋਲੇ ਮੇਰੇ ਨਾਲ। ਗੋਰੇ ਰੰਗ ਤੇ ਚੜੀ ਜਵਾਨੀ, ਵੀਰ ਤੇਰੇ ਨੇ ਕਦਰ ਨਾ ਜਾਣੀ। ਗੋਰੇ ਰੰਗ ਤੇ ਚੜੀ ਜਵਾਨੀ, ਵੀਰ ਤੇਰੇ ਨੇ ਕਦਰ ਨਾ ਜਾਣੀ। ਹੁੰਦੇ ਭੋਰੀ ਹੁਸਨ ਜਵਾਨੀ ਦਾ, ਕਲੀਆਂ ਨੂੰ ਦਿੰਦੇ ਨੇ ਲਤਾੜ। ਰਾਤ ਦਾ ਨਾ ਬੋਲੇ ਮੇਰੇ ਨਾਲ, ਰਾਤ ਦਾ ਨਾ ਬੋਲੇ ਮੇਰੇ ਨਾਲ। ਵੀਰ ਤੇਰੇ ਨਾਲ ਸੁਲ੍ਹਾ ਕਰਾ ਦੇ, ਬਾਹੋਂ ਫੜ ਕੇ ਕੋਲ ਬਿਠਾ ਦੇ। ਵੀਰ ਤੇਰੇ ਨਾਲ ਸੁਲ੍ਹਾ ਕਰਾ ਦੇ, ਬਾਹੋਂ ਫੜ ਕੇ ਕੋਲ ਬਿਠਾ ਦੇ। ਟਿੰਡ ਪਾਣੇ ਐਵੇਂ ਚਮਕੀਲਾ ਹੋਇਆ ਫਿਰਦਾ, ਰੱਖਦਾ ਨਾ ਭੋਰਾ ਵੀ ਖਿਆਲ। ਰਾਤ ਦਾ ਨਾ ਬੋਲੇ ਮੇਰੇ ਨਾਲ, ਰਾਤ ਦਾ ਨਾ ਬੋਲੇ ਮੇਰੇ ਨਾਲ। ਵੱਡਿਆਂ ਘਰਾਂ ਦੀਆਂ ਉੱਚੀਆਂ ਹਵੇਲੀਆਂ, ਤੈਂ ਕਿਉਂ ਪਵਾ ਲਈ ਛੰਨ ਵੇ? ਵੱਡਿਆਂ ਘਰਾਂ ਦੀਆਂ ਉੱਚੀਆਂ ਹਵੇਲੀਆਂ, ਤੈਂ ਕਿਉਂ ਪਵਾ ਲਈ ਛੰਨ ਵੇ? ਕਾਲੀ ਸੂਪ ਦਾ ਘੱਗਰਾ ਸਵਾਦ, ਹੋ ਜੂਗੀ ਤਨ ਤਨ ਵੇ, ਚੀਚਾ ਲੱਕ ਮਿਣ ਲੈ ਗੜਵੇ ਵਰਗੀ ਰੰਨ ਵੇ, ਚੀਚਾ ਲੱਕ ਮਿਣ ਲੈ ਗੜਵੇ ਵਰਗੀ ਰੰਨ ਵੇ, ਚੀਚਾ ਲੱਕ ਮਿਣ ਲੈ। ਤੂੰ ਜੀਜਾ ਰੰਨਾਂ ਦਾ ਠਰਕੀ, ਨਵੇਂ ਸ਼ਿਕਾਰ ਫਸਾਵੇਂ, ਟੇਢੀ ਪਗੜੀ ਧਰੂਆਂ ਚਾਦਰਾ, ਧਰਤ ਸੁੰਬਰਦਾ ਜਾਵੇਂ। ਤੂੰ ਜੀਜਾ ਰੰਨਾਂ ਦਾ ਠਰਕੀ, ਨਵੇਂ ਸ਼ਿਕਾਰ ਫਸਾਵੇਂ, ਟੇਢੀ ਪਗੜੀ ਧਰੂਆਂ ਚਾਦਰਾ, ਧਰਤ ਸੁੰਬਰਦਾ ਜਾਵੇਂ। ਵੀਰ ਤੇਰੇ ਨਾਲ ਲੈ ਲੋ ਲਾਵਾਂ, ਭਲਕੇ ਲੈ ਆ ਜੰਨ ਵੇ, ਚੀਚਾ ਲੱਕ ਮਿਣ ਲੈ ਗੜਬੇ ਵਰਗੀ ਰੰਨ ਵੇ, ਚੀਚਾ ਲੱਕ ਮਿਣ ਲੈ, ਮੈਂ ਕਿਹਾ ਗੜਬੇ ਵਰਗੀ ਰੰਨ ਵੇ, ਚੀਚਾ ਲੱਕ ਮਿਣ ਲੈ। ਨਾਰ ਸ਼ੌਕੀਨਣ ਕਰਮਾਂ ਵਾਲਾ, ਲੈ ਜੂ ਡੋਲੀ ਪਾ ਕੇ, ਕਰ ਜੂਗਾ ਚਾਅ ਪੂਰੇ ਨੀ ਚਮਕੀਲਾ ਮੇਰੇ ਆ ਕੇ। ਨਾਰ ਸ਼ੌਕੀਨਣ ਕਰਮਾਂ ਵਾਲਾ, ਲੈ ਜੂ ਡੋਲੀ ਪਾ ਕੇ, ਕਰ ਜੂਗਾ ਚਾਅ ਪੂਰੇ ਨੀ ਚਮਕੀਲਾ ਮੇਰੇ ਆ ਕੇ। ਕੋਠੇ ਚੜ੍ਹ ਚੜ੍ਹ ਰਾਵਾਂ ਵੇਖਦੀ, ਆ ਜੇ ਚੀਰਾ ਬੰਨ੍ਹ ਜੇ, ਜੀਜਾ ਲੱਕ ਮਿਣ ਲੈ ਗੜਬੇ ਵਰਗੀ ਰੰਨ ਵੇ, ਜੀਜਾ ਲੱਕ ਮਿਣ ਲੈ, ਮੈਂ ਕਿਹਾ ਗੜਬੇ ਵਰਗੀ ਰੰਨ ਵੇ, ਜੀਜਾ ਲੱਕ ਮਿਣ ਲੈ।
ਤੁਹਾਡਾ ਨਾਮ ਕੀ ਹੈ?
ਅਮਰਜੀਤ ਢਿੱਲੋਂ ਜੀ।
ਕਿੱਥੋਂ ਆਏ ਤੁਸੀਂ?
ਮੈਂ ਲੁਧਿਆਣੇ ਦੀ ਹਾਂ, ਚਮ ਚਮਕੀਲੇ ਭਾਜੀ ਨਾਲ।
ਗਾਉਣੀ ਆ।
ਉਹਨਾਂ ਦੇ ਨਾਲ ਸੰਗਤ ਕਰਨ ਦਾ ਮੌਕਾ ਮਿਲਿਆ ਤੁਹਾਨੂੰ?
ਹਾਂਜੀ।
ਚਮਕੀਲਾ ਜੀ ਨਾਲ?
ਮੈਂ ਚ ਨਹੀਂ ਜੀ, ਮੈਂ ਬਚਪਨ 'ਚ ਦੇਖਾ, ਥੋੜਾ ਘੱਟ ਦੇਖਣ ਦਿੰਦੇ ਸੀ ਘਰ ਦੇ, ਇਹ ਗੱਲ ਸੱਚ ਹੈ ਜੀ।
ਠੀਕ ਹੈ, ਤੇ ਚਮਕੀਲਾ ਜੀ ਨੂੰ ਅੱਜ ਤੱਕ
ਮੈਂ ਉਹਨਾਂ ਦੇ ਸ਼ਾਗਿਰਦ ਚਮਕ ਚਮਕੀਲੇ ਬੱਬੂ ਨਾਲ ਗਾਉਣੀ ਆ ਜੀ। ਮੈਂ ਬਿਮਾਰ ਆ, ਮੈਂ ਤਾਂ ਹੁਣ ਵੈਸੇ ਚਲੋ ਹਾਜ਼ਰੀ ਲਾਤੀ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰ ਰਹੇ ਹੋ ਤੁਸੀਂ?
ਹਾਂਜੀ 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 ਮੈਂ ਬਹੁਤ ਕੁਝ ਲੋਕ ਮੈਨੂੰ ਐਂ ਕਹਿ ਦਿੰਦੇ ਆ ਉਹਨਾਂ ਦੀ ਅਮਰਜੋਤ ਦੀ ਹਮ ਸ਼ਕਲ ਹੈ, ਤੇ ਚਲੋ ਮੈਂ ਇੰਨਾ ਹੀ ਬੜਾ ਹੀ ਉਹਨਾਂ ਉਹਨਾਂ ਵਰਗੇ ਬਣਨਾ ਬੜਾ ਔਖਾ ਹੈ, ਕੋਈ ਨਹੀਂ ਬਣ ਸਕਦਾ ਨਾ ਗਾ ਸਕਦਾ। ਮੈਂ ਤਾਂ ਬਿਲਕੁਲ ਬਿਮਾਰ ਆ ਅੱਜ, ਉਵੇਂ ਮੈਂ ਤੁਹਾਨੂੰ ਹਾਜ਼ਰੀ ਲਵਾਤੀ। ਹਾਂਜੀ।
ਬਾਬਾ ਜੀ ਸਮਾਧ ਤੇ ਹਾਜ਼ਰੀ ਲਾਉਣਾ?
ਹਾਂਜੀ, ਸਪੈਸ਼ਲ ਮੱਥਾ ਟੇਕਣ ਆਈ ਹਾਂ, ਸਪੈਸ਼ਲ ਆਸ਼ੀਰਵਾਦ ਲੈਣ, ਸਾਲ ਬਾਅਦ ਆਈਦਾ। ਹਾਂਜੀ।
ਕੀ ਨਾਮ ਹੈ ਆਪਣਾ?
ਮੇਰਾ ਜੀ ਸਿੰਦਾ ਸਬੱਦੀ ਵਾਲਾ।
ਕੀ ਕਹਿਣਾ ਚਾਹੁੰਦੇ ਆ ਚਮਕੀਲਾ ਜੀ ਬਾਰੇ? ਕੀ ਕਹਿਣਾ?
ਅਸੀਂ ਚਮਕੀਲਾ ਜੀ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਵੀ ਮੈਂ ਚਮਕੀਲਾ ਜੀ ਦੇ ਪੰਜ ਅਖਾੜੇ ਦੇਖਿਆ। ਮੈਂ ਉਸ ਟਾਈਮ ਉੱਨੀ ਵੀਹ ਸਾਲ ਦਾ ਸੀ ਤੇ ਮਿਲਿਆ ਵੀ ਅੱਧਾ ਘੰਟਾ। ਮੈਨੂੰ ਉਹਦੇ ਪੂਰੇ ਸੁਭਾਅ ਦਾ, ਨੇਚਰ ਦਾ ਸਾਰਾ ਪਤਾ ਵੀ ਉਹ ਬੰਦਾ ਕਿਸ ਤਰ੍ਹਾਂ ਦਾ ਇਨਸਾਨ ਸੀ, ਕਿੱਦਾਂ ਦਾ ਇੱਕ ਕਲਾਕਾਰ ਸੀ। ਉਹ ਤਾਂ ਇੱਕ ਮਤਲਬ ਕਲਾਕਾਰ ਦੇ ਰੂਪ ਦੇ ਵਿੱਚ ਇੱਕ ਰੱਬ ਦਾ ਰੂਪ ਆਇਆ ਹੋਇਆ ਸੀਗਾ, ਜਿਹੜਾ ਮਤਲਬ ਇੰਨੀ ਨਿਮਰਤਾ, ਇੰਨੀ ਸ਼ਾਂਤੀ। ਜਿਹਦੇ ਇੱਕ ਬੰਦੇ ਨੇ ਕਿਹਾ ਤਾਂ ਮੈਂ ਗਰੀਬ ਆ, ਮੇਰੇ ਕੋਲ ਪੈਸੇ ਘੱਟ ਆ, ਉਹਨੇ ਕਦੇ ਕਿਸੇ ਨਾਲ ਜੱਜ ਦਈਆ ਨਹੀਂ ਕੀਤਾ ਪੈਸਿਆਂ ਬਾਰੇ। ਆਪਦੇ ਬੰਦੇ ਨੂੰ ਵੀ ਇਹ ਗੱਲ ਕਹੀ ਹੁੰਦੀ ਸੀ, ਜਿਹੜਾ ਬੰਦਾ ਆਪਣੇ ਬੁਕਿੰਗ ਕਲਰਕ ਨੂੰ, ਜਿਹੜਾ ਬੰਦਾ ਵੀ ਕਹਿੰਦਾ ਵਾ ਮੇਰੇ ਕੋਲ ਪੈਸੇ ਘੱਟ ਆ ਜਾਂ ਕਿਵੇਂ ਆ, ਤਾਂ ਉਹ ਉਹਦੇ ਨਾਲ ਜਿੱਦ ਨਹੀਂ ਕਰਨੀ, ਜਿੰਨੇ ਜੋ ਬੁੱਕ ਕਰਦਾ ਕਰ ਲਵੇ, ਪਰ ਮੈਂ ਗਾਉਣਾ ਵਾ, ਤੁਸੀਂ ਨਹੀਂ ਗਾਉਣਾ ਇੱਦਾਂ।
ਨੇੜੇ ਨੇੜਿਓਂ ਮਿਲਣ ਦਾ ਮੌਕਾ?
ਹਾਂਜੀ, ਮਿਲਿਆ ਇੱਕ ਵਾਰ ਅੱਧਾ ਘੰਟਾ।
ਕਿਹੋ ਜਿਹੀ ਗੱਲਬਾਤ ਹੋਈ?
ਬਹੁਤ ਵਧੀਆ ਗੱਲਬਾਤ ਹੋਈ ਜੀ। ਮੈਨੂੰ ਸ਼ੌਕ ਸੀਗਾ ਗਾਉਣ ਦਾ। ਮੈਂ ਕਿਹਾ ਜੀ ਮੈਂ ਥੋੜਾ ਸ਼ਾਗਿਰਦ ਬਣਨਾ ਚਾਹੁੰਦਾ। ਮੈਂ ਉਦੋਂ ਆ ਮੁੰਡੇ ਵਰਗਾ ਸੀ, ਸੱਤਵੀਂ ਅੱਠਵੀਂ ਚ ਪੜ੍ਹਦੇ, ਸੱਤਵੀਂ ਦੇ ਵਿੱਚ। ਉਹ ਮੈਨੂੰ ਕਹਿੰਦੇ ਵੀ ਕਿਹੜੀ ਕਲਾਸ 'ਚ ਪੜ੍ਹਦਾ? ਮੈਂ ਕਿਹਾ ਵੀ ਸੱਤਵੀਂ ਦੇ ਵਿੱਚ। ਕਹਿੰਦੇ ਵੀ ਨਹੀਂ ਕਾਕਾ, ਤੇਰੀ ਉਮਰ ਥੋੜੀ ਆ, ਤੇ ਮੇਰੇ ਨਾਲ ਹਕੀਕਤ ਆ, ਮੈਟ੍ਰਿਕ ਪਾਸ ਕਰ, ਹਾਲਾਤ ਮਾੜੇ। ਉਦੋਂ ਹਾਲਾਤ ਬਹੁਤ ਮਾੜੇ ਸੀ ਜੀ, ਤੇ ਪਚਾਸੀ ਛਿਆਸੀ ਦੀ ਗੱਲ ਆ, ਸਤਾਸੀ ਦੀ, ਵੀ ਜਦੋਂ ਤੂੰ ਮੈਟ੍ਰਿਕ ਪਾਸ ਕਰ ਗਿਆ ਸਾਡੇ ਕੋਲੇ ਆ ਜੀ, ਮੇਰੇ ਕੋਲੇ ਤੇਰੇ ਨਾਲ ਮੇਰਾ ਵਾਅਦਾ ਰਿਹਾ, ਮੈਂ ਤੈਨੂੰ ਜ਼ਰੂਰ ਗਾਇਕ ਬਣਾਉਂਗਾ। ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ, ਕਦੇ ਵੀ ਉਹ ਕਦੇ ਕਿਸੇ ਨੂੰ ਗਲਤ ਰਾਏ ਨਹੀਂ ਸੀ ਦਿੰਦੇ।
ਚਮਕੀਲੇ ਦਾ ਨਗਮਾ ਕੋਈ?
ਹਾਂਜੀ।
ਕੋਈ ਗੀਤ ਚਮਕੀਲੇ ਦਾ?
ਜੀ, ਚਮਕੀਲੇ ਜਿਹੜਾ ਮਰਜ਼ੀ ਸੁਣੋ। ਅਏ ਮਾਂ ਮਰ ਚੱਲੀ ਥਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਹਾਏ ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਉਹ ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਹਾਏ ਉੱਠ ਪੁੱਤ ਵੇ ਤੇਰੇ ਖੇਡਣ ਖਾਣੀ ਪਾਣੀ। ਹਾਏ ਲੁੱਟਦੇ ਉੱਡਦੇ ਲੋਥ ਤੇ ਕਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਹਾਏ ਰੱਬ ਨਾ ਪੁੱਤ ਕਿਸੇ ਦਾ ਖੋਵੇ।
ਹਾਏ ਤਾਰਾ ਰਾਣੀ ਬੁੱਕ ਬੁੱਕ ਰੋਵੇ, ਹਾਏ ਰੱਬ ਨਾ ਪੁੱਤ ਕਿਸੇ ਦਾ ਖੋਵੇ, ਤਾਰਾ ਰਾਣੀ ਬੁੱਕ ਬੁੱਕ ਰੋਵੇ, ਮਿਟ ਗਿਆ ਚਮਕੀਲੇ ਨਾ ਵੇ ਪੁੱਤ ਜਾਂਦੀ ਵਾਰੀ, ਇੱਕ ਵੇਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਲਾਲ ਵੇ ਜਾਂਦੀ ਵਾਰੀ, ਸੋਹਣਿਆ ਜਾਂਦੀ ਵਾਰੀ। ਤਾਰਿਆਂ ਦੀ ਲੋਏ ਲੋਏ ਉੱਡ ਤੁਰਦੇ ਮਾਟੀ ਕਿਨਾਰੇ, ਉਹ ਜਾਂਦੇ ਦਸਵੇਂ ਸੀ ਜੀ ਦੇ ਲਾਲ। ਪਤੀ ਦਿੱਤਾ ਪੋਤੀ ਗਿਆ, ਪੋਤੀ ਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਹਏ ਕੀਤੀ ਮਾਤਾ ਗੁਜਰੀ ਕਮਾਲ।
ਓਏ ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲ ਨੀ, ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲ ਨੀ, ਤੇਰਾ ਅੰਗ ਅੰਗ ਕਰਦਾ ਕਲੋਲ ਨੀ, ਆਸ਼ਕ ਮਾਰੇਗੀ। ਫਿਰਦੀ ਏ ਕੁੰਭ ਵਾਂਗੂ ਨਿਖਰੀ ਨੀ ਕਹਿਰ ਗੁਜ਼ਾਰੇਂਗੀ, ਫਿਰਦੀ ਏ ਕੁੰਭ ਵਾਂਗੂ ਨਿਖਰੀ ਨੀ ਕਹਿਰ ਗੁਜ਼ਾਰੇਂਗੀ। ਦੰਦ ਮੋਤੀਆਂ ਦੇ ਦਾੜੇ ਲਾਲ ਬੁੱਲੀਆਂ ਸੰਧੂਰੀ ਜਿਹਾ ਰੰਗ ਹੋ ਗਿਆ, ਕੱਲ ਚੋਬਰਾਂ ਦੀ ਟਾਹਣੀ ਦੇਖ ਸੋਹਣਿਆ ਮੈਥੋਂ ਨਾ ਸੱਚੀ ਲੰਘ ਹੋ ਗਿਆ। ਉਹਦਾ ਨਾਂ ਚਮਕੀਲਾ ਜਦੋਂ ਦੱਸਿਆ ਵੀ ਮੈਂ ਮੱਲ ਜੋਰੀ ਸਾਂਭ ਸਾਂਭ ਰੱਖਿਆ, ਆਏ ਨੀ ਮਨ ਡੋਲੇ ਨੂੰ ਪਟੂਆ ਪਟਣ ਨੂੰ ਫਿਰਦਾ ਵੇ ਨਰਮ ਪਟੋਲੇ ਨੂੰ, ਅੱਜ ਫਿਰਦੀ ਏ ਕੁੰਭ ਵਾਂਗੂ ਨਿਖਰੀ ਨੀ ਕਹਿਰ ਗੁਜ਼ਾਰੇਂਗੀ।
ਤੇ ਪਤੀਲੇ ਵਿੱਚ ਖੋਰ ਦੇ ਡਲੀ, ਮਾਰ ਕੇ ਘਸੁੰਨ ਤੇਰੀ ਝਾੜ ਦੂੰ ਬਲੀ। ਅਮਲੀ ਦੀ ਅੱਖ ਵੇਖ ਲਾਲ ਲਾਲ ਨੀ, ਅਮਲੀ ਦੀ ਅੱਖ ਵੇਖ ਲਾਲ ਲਾਲ ਨੀ, ਸੁੱਖ ਦਾ ਬਣਾ ਦੂੰ ਏ ਵਾਲ ਵਾਲ ਨੀ, ਤੇਰੀ ਗੁੱਤ ਦਾ ਬਣਾ ਦੂੰ ਹੁਣੇ ਵਾਲ ਵਾਲ ਨੀ। ਕਰਦਾ ਸਿਫਤ ਮੇਰੇ ਕੋਲੇ ਰਹਿੰਦਾ ਸੀ, ਬੜਾ ਸਾਊ ਮੁੰਡਾ ਨੀ ਵਿਚੋਲਾ ਕਹਿੰਦਾ ਸੀ। ਕਰਦਾ ਸਿਫਤ ਮੇਰੇ ਕੋਲੇ ਰਹਿੰਦਾ ਸੀ, ਬੜਾ ਸਾਊ ਮੁੰਡਾ ਨੀ ਵਿਚੋਲਾ ਕਹਿੰਦਾ ਸੀ। ਕੱਚੀ ਕੈਲ ਖੰਗਰ ਦੇ ਨਾਲ ਤੋਰਤੀ, ਕੱਚੀ ਕੈਲ ਖੰਗਰ ਦੇ ਨਾਲ ਤੋਰਤੀ, ਅਮਲੀ ਦੇ ਲੜ ਲਾ ਕੇ ਬੇੜੀ ਰੋੜਤੀ, ਅਮਲੀ ਦੇ ਲੜ ਲਾ ਕੇ ਬੇੜੀ ਰੋੜਤੀ।
ਜ਼ੋਰ ਗਰੀਬਾਂ ਦਾ ਮਾਰੀ ਝਿੜਕ ਸੋਹਣਿਆ ਮੁੜ ਕੇ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਆਰ ਫਿਰ ਗਈ ਸੀਨੇ ਵੇ, ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀ। ਹਾਏ ਵਿਆਹ ਕਰਵਾ ਕੇ ਵੇ ਸਾਨੂੰ ਗਿਣਦਾ ਗਿਣਦਾ ਰਹੀਂ, ਉਦੋਂ ਦਿਲ ਤਾਂ ਜੁੜ ਗਏ ਨੀ, ਆਏ ਨਹੀਂ ਜੁੜੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ। ਇੱਥੇ ਰਹਿਣ ਵਿਲਕਦੀਆਂ ਹੀਰਾਂ, ਸੁਣ ਬਖਸ਼ਣ ਹਾਰੀਏ ਨੀ, ਸੌ ਤੇਰੀ ਢਹਿ ਗਈ ਢੇਰੀ। ਜਦੋਂ ਪਹਿਲੀ ਲਾਮ ਪੜੀ, ਐ ਨੀ ਭੁੱਬ ਨਿਕਲ ਗਈ ਮੇਰੀ। ਜਦੋਂ ਪਹਿਲੀ ਲਾਮ ਪੜੀ, ਐ ਨੀ ਭੁੱਬ ਨਿਕਲ ਗਈ ਮੇਰੀ।